ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਕਈ ਭਰਾਵਾਂ ਦਾ ਨਾ ਮੈਸੇਜ ਆਇਆ ਪਿਆ ਸੀ WhatsApp ਤੇ ਪਾਣੀ ਦੇ ਰਿਲੇਟਡ ਵੀ ਤੁਸੀਂ ਨੇ ਟੈਂਕੀਆਂ ਰੱਖੀਆਂ ਨੇ, ਵੀ ਉਹ ਕਿਸ ਹਿਸਾਬ ਨਾਲ ਰੱਖੀਆਂ ਨੇ, ਕੀ ਸਿਸਟਮ ਆ ਉਹਦਾ। ਤਾਂ ਹੀ ਮੈਂ ਅੱਜ ਫਾਰਮ ਦੇ ਬਾਹਰ ਹੀ ਖੜ੍ਹਿਆ ਗਾ, ਅੰਦਰ ਵੀ ਦਿਖਾਵਾਂਗੇ ਤੁਹਾਨੂੰ ਕਿਵੇਂ ਫਿਟਿੰਗ ਕਰੀ ਆਪਣੇ, ਕੀ ਗੱਲਬਾਤ ਆ। ਤੇ ਤੁਸੀਂ ਦੇਖ ਸਕਦੇ ਹੋ ਟੈਂਕੀਆਂ ਆਪਣੀਆਂ ਰੱਖੀਆਂ ਵੀਆਂ ਨੇ ਵੀਰੇ ਤਿੰਨ। ਉਹ ਦੇਖੋ, ਜਿਹੜੀਆਂ ਪਰਲੀਆਂ ਦੋ ਨੇ, ਛੋਟੀਆਂ ਦਿਖ ਰਹੀਆਂ ਨੇ, ਉਹ ਹੈਗੀਆਂ ਨੇ 800-800 ਲੀਟਰ ਦੀਆਂ, ਤੇ ਉਰਲੀ ਹੈਗੀ ਆ ਵੱਡੀ ਟੈਂਕੀ, ਉਹ 1000 ਲੀਟਰ ਦੀ ਆ। ਜਿਹੜੀ ਸਭ ਤੋਂ ਲਾਸਟ ਤੇ ਆ ਛੋਟੀ ਟੈਂਕੀ, ਉਹ ਹੈਗੀ ਆ ਉੱਪਰਲੇ ਸ਼ੈੱਡ ਦੀ, ਤੇ ਜਿਹੜੀ ਸੈਂਟਰ ਵਾਲੀ ਆ ਉਹ ਹੈਗੀ ਆ ਨੀਚੇ ਵਾਲੇ ਸ਼ੈੱਡ ਦੀ, ਜਿਹੜਾ ਬੱਚਾ ਪਾਣੀ ਪੀ ਰਿਹਾ ਉਹਨਾਂ ਵਾਸਤੇ ਆ। ਤੇ ਜਿਹੜੀ ਆਹ ਵੱਡੀ ਟੈਂਕੀ ਆ 1000 ਲੀਟਰ ਦੀ, ਇਹਦੇ 'ਚ ਇੱਕ ਤਾਂ ਪਾਣੀ ਆਪਣਾ ਜਿਹੜਾ ਇੱਥੇ ਯੂਜ਼ ਕਰਦੇ ਨੇ ਉਹ ਆ, ਤੇ ਇੱਕ ਆਪਣੀ ਜਦੋਂ ਗਰਮੀਆਂ ਦੇ ਵਿੱਚ ਟਾਟ ਪੱਲੀ ਚੱਲਦੀ ਆ, ਉਹ ਇਹਦੀ ਸਪਲਾਈ ਇਹਦੇ 'ਚ ਹੈ। ਤੇ ਇੱਕ ਜਿਹੜੇ ਆਪਣੇ ਅੰਦਰ ਫੋਗਰ ਚੱਲਦੇ ਨੇ, ਉੱਪਰ ਵੀ ਚੱਲਦੇ ਨੇ ਨੀਚੇ ਵੀ ਨੇ, ਤੇ ਉਹਦੀ ਸਪਲਾਈ ਵੀ ਇਸ ਟੈਂਕੀ 'ਚੋਂ। ਤੇ ਜਿਹੜੀ ਇਹਦੀ ਹਾਈਟ ਆ, ਕਈ ਤਾਂ ਆਪਣੇ ਸ਼ੈੱਡ ਤੇ ਰੱਖਦੇ ਨੇ, ਤੇ ਤੁਸੀਂ ਦੇਖ ਸਕਦੇ ਹੋ ਆਪਣੀ ਸ਼ੈੱਡ ਤੋਂ ਜਿਹੜਾ ਵੱਖਰਾ ਉਹ ਸਟੋਰ ਬਣਾਇਆ ਹੋਇਆ ਉੱਪਰ ਹਨਾ, ਉਹਦੇ ਉੱਪਰ 7 ਇੰਚ ਮੋਟੀ ਸਲੈਬ ਪਾ ਕੇ ਨਾ ਉਹਦੇ ਉੱਪਰ ਟੈਂਕੀਆਂ ਰੱਖੀਆਂ ਹੋਈਆਂ ਨੇ ਇਹ, ਕਿਉਂਕਿ ਵਜਨ ਹੋ ਜਾਂਦਾ। 1000 ਲੀਟਰ ਇਹ 'ਚ ਹੋ ਗਿਆ, 800-800 ਉੱਧਰ, 1600, 2600 ਲੀਟਰ ਦੇ ਕਰੀਬ ਪਾਣੀ ਰਹਿ ਜਾਂਦਾ। ਤਾਂ ਕੋਸ਼ਿਸ਼ ਕਰਿਓ ਜੇ ਕਿਸੇ ਨੇ ਆਪਣੇ ਸ਼ੈੱਡ 'ਤੇ ਵੀ ਪਾਉਣੀ ਆ, ਜਿਵੇਂ ਖੁੰਝੇ ਖਾਂਜੇ 'ਚ ਪਾ ਲੈਂਦਾ ਕਈ ਵਾਰ ਕੋਈ ਅਗਲਾ, ਉੱਥੇ ਵੀ ਪੈ ਜਾਊਗੀ। ਬਟ ਉਹਦੇ 'ਤੇ ਕੀ ਕਰਿਓ, ਇੱਕ ਤਾਂ ਥੋੜ੍ਹਾ ਜਿਹਾ ਉਹਦੀ ਹਾਈਟ ਉੱਚੀ ਕਰ ਲਿਓ ਤੇ ਸਲੈਬ ਜ਼ਰੂਰ ਪਾ ਲਿਓ। ਇੱਟ ਬਾਲੇ 'ਤੇ ਨਾ ਪਾ ਰੱਖਿਓ ਉਹਨਾਂ ਨੂੰ, ਔਰ ਨਾ ਹੀ ਜਿਹੜਾ ਸਿਰਕੀ ਬਾਂਸ ਨਾ ਇਹ 'ਤੇ ਰੱਖਿਓ। ਇਹਦੇ ਵਾਸਤੇ ਵੱਖਰੀ ਸਲੈਬ ਜ਼ਰੂਰ ਪਾਇਓ, ਸਲੈਬ ਥੋੜ੍ਹੀ ਜਿਹੀ ਮਜ਼ਬੂਤ ਪਾ ਲਿਓ, ਠੀਕ ਹੈ ਜੀ। ਜਿਹੜੀ ਵੱਡੀ ਟੈਂਕੀ ਰੱਖਣ ਦਾ ਕਾਰਨ ਇਹ ਸੀਗਾ, ਚਲੋ ਹੁਣ ਤਾਂ ਆਪਣਾ ਵੈਂਕੀ ਕੰਪਨੀ 'ਚ ਆ, ਪਹਿਲਾਂ ਜਿਹੜੀ ਸੁਖਨਾ ਕੰਪਨੀ ਦੇ ਵਿੱਚ ਸੀਗਾ, ਉਹ ਟੈਂਕੀ ਦੇ ਵਿੱਚ ਮੈਡੀਸਨ ਉਹਨਾਂ ਦੀਆਂ ਕਈ ਪੈਂਦੀਆਂ ਸੀਗੀਆਂ, ਜਿਵੇਂ H2O2 ਹੋ ਗਿਆ, ਕਲੀਨ ਟੈਬ ਹੋ ਗਈ, ਤੇ ਇੱਕ ਐਕਸਿਡ ਐਸਿਡ ਹੋ ਗਿਆ, ਹਨਾ, ਪਾਣੀ ਸਾਫ਼ ਕਰਨ ਵਾਸਤੇ ਉਹ ਪਾਉਂਦੇ ਸੀ। ਬਟ ਇਹ ਨਹੀਂ ਪਾਉਂਦੇ, ਤਾਂ ਵੱਧ ਤੋਂ ਜ਼ਿਆਦਾ ਕੀ ਹੈ, ਸਿਰਕੇ ਦੀ ਬੋਤਲਾਂ ਪਾਉਂਦੇ ਨੇ ਇੱਕ ਦੋ ਦੋ। ਤਾਂ ਕਰਕੇ ਆਪਣੀ ਵੱਖਰੀ ਟੈਂਕੀ ਹੈ। ਜਿਹੜਾ ਪਾਣੀ ਉਰੇ ਆਪਾਂ ਨੇ ਵੀ ਚਲੋ ਹੱਥ ਪੈਰ ਵੀ ਧੋਣੇ ਹੁੰਦੇ ਨੇ ਜਿਵੇਂ ਕਹਿੰਦੇ ਹਨਾ, ਤੇ ਉਹ ਦਵਾਈ ਵਾਲਾ ਫਿਰ ਆਪਾਂ ਨਹੀਂ ਯੂਜ਼ ਕਰਦੇ। ਜੇ ਦਵਾਈ ਵਾਲਾ ਪਾਣੀ ਆਪਣੀ ਟਾਟ ਪੱਲੀ ਦੇ ਵਿੱਚ ਜਾਂ ਫੋਗਰਾਂ 'ਚ ਆਊਗਾ ਤਾਂ ਉਹਦੇ 'ਚ ਵੀ ਪਾਈਪਾਂ 'ਚ ਵੀ ਦਿੱਕਤ ਕਰੂਗਾ। ਇਸ ਕਰਕੇ ਆਪਣੀ ਵੱਖਰੀ ਟੈਂਕੀ ਆ ਉਹ। ਤੇ ਫਿਟਿੰਗ ਤੁਹਾਨੂੰ ਦਿਖਾਉਂਦੇ ਆਂਗੇ ਅੰਦਰੋਂ।
ਇਹਦੇ ਉੱਪਰ ਦੀ ਸਪਲਾਈ ਆ ਗਈ। ਜਿਹੜੀ ਆਹ ਪਾਈਪ ਹੈ, ਇਹ ਆਪਣੀ ਜਾਂਦੀ ਹੈ ਟਾਟ ਪੱਲੀ ਦੀ। ਤੇ ਆਹ ਆ ਗਈ ਆਪਣੀ ਫੌਗਰਾਂ ਦੀ ਸਪਲਾਈ, ਠੀਕ ਹੈ ਜੀ। ਇੱਕ ਸਿਸਟਮ ਹੁਣ ਉਹਦਾ ਜਿਹੜਾ ਆਪਣਾ ਸਿਸਟਮ ਨੀਚੇ ਕਰਿਆ ਹੋਇਆ ਵੀਰੇ, as it is same ditto ਹੀ ਉੱਪਰ ਹੈ, ਠੀਕ ਹੈ। ਆਪਾਂ ਹੁਣ ਨੀਚੇ ਵਾਲੇ ਸਾਈਡ 'ਚ ਆ। ਤੇ ਜਿਹੜੀ ਆ ਆਪਣੀ ਪਾਈਪ ਦੀ ਸਪਲਾਈ ਹੈ, ਇਹਦੇ ਆਪਣੇ ਤਿੰਨ ਰੋ ਲਾਏ ਹੋਏ ਨੇ। ਇੱਕ ਇੱਧਰ ਨੇ ਡਰਿੰਕਰ, ਇੱਕ ਆ ਸੈਂਟਰ 'ਚ, ਇੱਕ ਉਹ ਪਰਲੇ ਰੋ 'ਚ। ਤੇ ਜਿਹੜੀ ਇਹਨਾਂ ਦੀ ਆਪਾਂ ਨੇ ਉਹ ਰੱਖੀ ਵੀ ਆ ਦੂਰੀ ਆਪਸ ਵਿੱਚ, ਜਿਵੇਂ ਆ ਇਹ ਤੋਂ ਲੈ ਕੇ ਤੇ ਆ ਇਹਦੇ ਤੱਕ, ਇਹ ਵੀਰੇ 5 ਫੁੱਟ ਹੈ, ਠੀਕ ਹੈ। ਟੋਟਲ 5 ਫੁੱਟ ਦੀ ਦੂਰੀ ਰੱਖੀ ਹੋਈ ਹੈ। ਇਹਦੇ ਨਾਲ ਕੀ ਹੈ, ਇੱਕ ਡਰਿੰਕਰ ਇੱਧਰ ਲੱਗ ਗਿਆ, ਇੱਕ ਇੱਧਰ ਲੱਗ ਗਿਆ। 5 ਫੁੱਟ ਦੀ ਇਹ ਦੂਰੀ ਰੱਖੀ ਹੋਈ ਹੈ। ਤੇ ਇਸ ਤਰ੍ਹਾਂ, ਇਸ ਤਰੀਕੇ ਨਾਲ ਪੋਲਾਈਟ ਦਾ ਆਪਣਾ ਜਿਹੜਾ ਪਾਈਪ ਆਇਆ ਹੋਇਆ, ਉਹ ਜਦੋਂ ਦਾ ਪਾਇਆ ਹੋਇਆ ਪੂਰਾ ਵਧੀਆ ਚੱਲ ਰਿਹਾ, ਕੋਈ ਦਿੱਕਤ ਨਹੀਂ ਹੈਗੀ ਇਹਦੀ। ਤੇ ਆਹ ਨਿੱਪਲ ਲਾ ਕੇ ਸਿਸਟਮ ਇਸ ਤਰ੍ਹਾਂ ਇਹਦੇ 'ਚ ਆ ਜਾਂਦਾ। ਤੇ ਭਾਂਡੇ ਵੀ ਤੁਹਾਨੂੰ ਮੈਂ ਕਹੀ ਦਿੰਦਾ, ਜੇ ਭਾਂਡੇ ਵੀ ਤੁਸੀਂ ਨੇ ਕਈ ਵਾਰ ਕਿਸੇ ਨਵੇਂ ਲੈਣੇ ਹੁੰਦੇ ਆ, ਹੋਰ ਕੰਪਨੀ ਕੋਈ ਨਾ ਲਿਓ, ਇੱਕ ਪੋਲਮੈਨ ਕੰਪਨੀ ਆਉਂਦੀ ਆ, ਪੋਲਮੈਨ ਦੇ ਹੀ ਭਾਂਡੇ ਲਿਓ। ਇਹਦੇ ਉੱਤੇ ਨਾ ਆਹ ਦੇਖੋ, ਸਟੈਂਪ ਲੱਗੀ ਹੁੰਦੀ ਹੈ, POULMEN, ਪੋਲਮੈਨ, ਠੀਕ ਹੈ। ਪੋਲਮੈਨ ਦੇ ਹੀ ਭਾਂਡੇ ਲਿਓ ਤੁਸੀਂ, ਡਰਿੰਕਰ ਵੀ, ਫੀਡਰ ਵੀ। ਇਹਦੀ ਲਾਈਫ ਦੂਸਰਿਆਂ ਨਾਲੋਂ ਦੁੱਗਣੀ ਹੁੰਦੀ ਹੈ। ਉਸ ਟਾਈਮ ਰੇਟ ਦਾ ਥੋੜ੍ਹੀ ਫਰਕ ਪੈਂਦਾ, ਬਟ ਲਾਈਫ ਦਾ ਬਹੁਤ ਫਰਕ ਹੈਗਾ। ਤੇ ਇੱਕ ਜਦੋਂ ਤੁਸੀਂ ਨੇ ਆਪਣੀਆਂ ਆਹ ਪਾਈਪਾਂ ਪਾਤੀਆਂ ਹਨਾ, ਤੇ ਹੁਣ ਮੈਂ ਉਹ ਲਾਸਟ 'ਤੇ ਲੈ ਕੇ ਚੱਲਦਾ ਜਿਹੜੀ ਚੀਜ਼ ਵਾਸਤੇ ਮੈਂ ਇੱਧਰ ਆਇਆ। ਪਰਲੇ ਪਾਸੋਂ ਵੀ ਆ ਗਿਆ, ਪਰਲੇ ਰੋ 'ਚ ਵੀ ਆ ਗਿਆ ਪਾਈਪ ਨਾ, ਤੇ ਆਹ ਜੁਆਇੰਟ ਵੀ ਹੋ ਗਿਆ। ਤੇ ਇੱਧਰੋਂ ਆਪਣਾ ਜਿਹੜਾ ਆਹ ਪਾਈਪ ਇੱਥੇ ਇੱਕ ਵੀਰੇ ਆਪਣੇ ਗੇਟ ਵਾਲ ਲਾਇਆ ਹੋਇਆ ਇਹ। ਮੱਛਰ ਬਹੁਤ ਬੈਠਾ, ਦੇਖੋ ਮੱਛਰ ਕਿਵੇਂ ਮਰਿਆ ਪਿਆ। ਗੇਟ ਵਾਲ ਲਾਉਣ ਦਾ ਮਤਲਬ ਕੀ, ਹੁਣ ਬੰਦ ਪਿਆ ਗੇਟ ਵਾਲ, ਕਿਉਂਕਿ ਇਹਦੇ 'ਚ ਪਾਣੀ ਚਲਾ ਰੱਖਿਆ। ਤੇ ਜਦੋਂ ਆਪਾਂ ਚੂਚਾ ਮਤਲਬ ਆਪਣਾ ਨਿਕਲ ਗਿਆ, ਸ਼ੈੱਡ ਸਾਫ਼ ਹੋ ਗਿਆ, ਸਾਰਾ ਖਾਲੀ ਹੋ ਗਿਆ। ਤਾਂ ਆਪਾਂ ਪਾਈਪਲਾਈਨ ਕਲੀਨ ਕਰਦੇ ਹੁੰਦੇ ਨੇ ਇਹਨੂੰ। ਜਦੋਂ ਪਾਈਪਲਾਈਨ ਨੂੰ ਸਾਫ਼ ਕਰਦੇ ਆ ਨਾ, ਉਧਰੋਂ ਕੀ ਕਰਨਾ, ਇਹ ਗੇਟ ਵਾਲ ਬੰਦ ਕਰ ਦਿਓ। ਜਿਹੜੀ ਪਾਈਪਲਾਈਨ ਵਾਲੀ ਸਫਾਈ ਦੀ ਦਵਾਈ ਆਉਂਦੀ ਆ, ਉਹ ਖੜਾਉਣੀ ਹੁੰਦੀ ਆ ਪਾਈਪਾਂ ਦੇ ਵਿੱਚ, ਠੀਕ ਆ। ਅਲੱਗ-ਅਲੱਗ ਮੈਡੀਸਨ ਆ, ਕੋਈ ਘੰਟਾ ਖੜ੍ਹਦੀ ਆ, ਕੋਈ 2 ਘੰਟੇ, ਕੋਈ 12 ਘੰਟੇ, ਕੋਈ 24 ਘੰਟੇ। ਜਿਹੜੀ ਇਹਦੇ ਪਾਈਪ ਦੇ ਵਿੱਚ ਜਿਲਬ ਜੰਮੀ ਹੁੰਦੀ ਆ ਦਵਾਈਆਂ ਦਾ ਵਿੱਚ, ਇਹਨਾਂ ਦੇ ਵਿੱਚ ਨਾ ਸਿਸਟਮ ਜਿਹੜਾ ਆਪਾਂ ਜਦੋਂ ਹੁਣ ਪਾਉਣਾ, ਟੈਂਕੀ ਦੇ ਵਿੱਚ ਦਵਾਈ ਪੈਂਦੀ ਹੈ ਜਦੋਂ, ਉਹ ਪਾਈਪਾਂ ਦੇ ਵਿੱਚ ਜੰਮ ਜਾਂਦੀ ਹੈ ਤੇ ਉਹਨੂੰ ਸਾਫ਼ ਕਰਨ ਵਾਸਤੇ ਇਹ ਸਿਸਟਮ ਲਾਇਆ ਹੋਇਆ ਆਪਣਾ। ਪਾਈਪਾਂ ਖੜ੍ਹਾ ਕੇ ਰੱਖ ਦਿਓ, ਇੱਕ ਤਰ੍ਹਾਂ ਦਾ ਤੇਜ਼ਾਬ ਹੀ ਮੰਨ ਲਓ ਤੁਸੀਂ ਉਹਨੂੰ, ਵੀ ਜਿਵੇਂ ਤੇਜ਼ਾਬ ਨਹੀਂ ਹੁੰਦਾ ਵੀ ਸਾਰੀ ਪੱਟ ਦਿੰਦਾ ਉਹ। ਉੱਧਰ ਪਾਈਪਾਂ ਭਰ ਕੇ ਖੜ੍ਹ ਗਈ। ਉਸ ਤੋਂ ਬਾਅਦ ਕੀ ਆ, ਇਹ ਗੇਟ ਵਾਲ ਖੋਲ੍ਹ ਦਿਓ ਤੇ ਉੱਧਰੋਂ ਪਾਣੀ ਛੱਡ ਦਿਓ। ਸਾਰਾ ਜਿਹੜਾ ਪਾਣੀ ਹੋਊਗਾ ਉਹ ਇੱਧਰ ਨਿਕਲ ਜੂਗਾ ਸਾਈਡ 'ਤੇ। ਤੇ ਉਸ ਤੋਂ ਬਾਅਦ 200-400 ਲੀਟਰ ਪਾਣੀ ਫੇਰ ਪਾਈਪਾਂ ਦੇ ਵਿੱਚ ਸਾਫ਼ ਜਿਹੜਾ ਹੁੰਦਾ ਉਹ ਪਾਣੀ ਪਾ ਦਿਓ। ਉਸ ਤੋਂ ਬਾਅਦ ਡਰਿੰਕਰ ਚਲਾ ਦਿਓ, ਡਰਿੰਕਰ ਸਹੀ ਹੋ ਜਾਣਗੇ। ਕੋਈ ਪਾਈਪ ਦੇ ਵਿੱਚ 1% ਵੀ ਉਹ ਨਹੀਂ ਰਹਿੰਦੀ ਹੈਗੀ ਆਪਣੀ, ਨਾ ਮੈਡੀਸਨ ਰਹੇ ਨਾ ਜਿਲਬ ਰਹੇ, ਸਭ ਪੱਟ ਕੇ ਮਾਰਦੇ ਉਹ। ਇਹ ਉਸੇ ਕਰਕੇ ਇਹ ਲਾਇਆ ਹੋਇਆ ਆਪਣਾ ਗੇਟ ਵਾਲ। ਤੇ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀ ਆਪਣੀ ਉੱਪਰਲੀ ਟੈਂਕੀ ਵੱਖਰੀ ਆ, ਨੀਚੇ ਵਾਲੀ ਵੱਖਰੀ ਆ। ਇੱਕ ਜਿਹੜੀ ਵੱਡੀ ਆ 1000 ਲੀਟਰ ਵਾਲੀ, ਉਹ ਟਾਟ ਪੱਲੀ ਵਾਸਤੇ ਤੇ ਫੋਗਰਾਂ ਵਾਸਤੇ ਆ, ਹਨਾ। ਇਸ ਤਰੀਕੇ ਨਾਲ ਤੁਸੀਂ ਆਪਣਾ ਪਾਣੀ ਦਾ ਜਿਹੜਾ ਸਿਸਟਮ ਆ ਕਰ ਸਕਦੇ ਹੋ। ਜੇ ਕਿਸੇ ਨੂੰ ਕੋਈ ਡਾਊਟ ਹੋਵੇ ਹੋਰ ਵੀ, ਹਨਾ, ਤਾਂ ਤੁਸੀਂ ਮੈਨੂੰ ਕਾਲ ਕਰਕੇ ਪੁੱਛ ਲਿਓ, ਕੋਈ ਚੱਕਰ ਨਹੀਂ। ਠੀਕ ਹੈ ਜੀ, thank you, thank you so much.